ਤੇਰ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਮਿਲਾਵੋ ਤਿਉ ਨਾਨਕ ਦਾਸ ਬੋਲੈ। ਸਤਨਾਮ ਵਾਹਿਗੁਰੂ ਜੀ। ਗਉਣੀ ਮਹੱਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ। ਸ਼ਰਨ ਤਾਹੇ ਤੁਮ ਪਰ ਰੇ। ਨਰ ਅਚੇਤ ਪਾਪ ਤੇ ਡਰ ਰੇ। ਦੀਨ ਦਇਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋਹ ਧਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੈ ਪਾਰ ਉਤਰ ਰੇ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੈ ਪਾਰ ਉਤਰ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਸ਼ਾਹੀ ਸ਼ਹਿਨਸ਼ਾਹ ਸ਼ਬਦ ਗੁਰੂ ਸ਼ਬਦ ਅਵਤਾਰ ਧਰਮ ਗ੍ਰੰਥਾਂ ਦੇ ਸੁਆਮੀ, ਹਲਤ ਪਲਤ ਤੇ ਰੱਖਿਆ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਗਉੜੀ ਦੇ ਵਿੱਚ ਸਰਵਣ ਕੀਤਾ ਹੈ। ਜੋ ਆਪਾਂ ਲੜੀ ਆਰੰਭ ਕੀਤੀ ਹੈ, ਲੜੀ ਦੇ ਤਹਿਤ ਰਾਗ ਗਉੜੀ ਵਿੱਚ ਨੌਵੇਂ ਪਾਤਸ਼ਾਹ ਦਾ ਇਹ ਨੌਵਾਂ ਸ਼ਬਦ ਹੈ। ਸਤਿਗੁਰੂ ਪਾਵਨ ਸ਼ਬਦ ਦੇ ਰਾਹੀਂ ਮਨੁੱਖ ਨੂੰ ਇਹ ਚੇਤੇ ਕਰਾਉਂਦੇ ਨੇ ਕਿ ਐ ਗਾਫਲ ਮਨੁੱਖ, ਤੂੰ ਪਾਪਾਂ ਤੋਂ ਬਚਿਆ ਰਹਿ। ਇਹਨਾਂ ਪਾਪਾਂ ਤੋਂ ਬਚਣ ਵਾਸਤੇ ਉਸ ਪਰਮਾਤਮਾ ਦੀ ਸ਼ਰਨ ਪਿਆ ਰਹੋ, ਜੋ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਜੋ ਸਾਰੇ ਡਰ ਦੂਰ ਕਰਨ ਵਾਲਾ ਹੈ। ਅਚੇਤ ਦੇ ਅੱਖਰੀ ਅਰਥ ਇੱਥੇ ਗਾਫਲ ਕੀਤੇ ਗਏ ਹਨ। ਚੇਤ ਦਾ ਅਰਥ ਹੈ ਚੇਤੇ ਕਰਨਾ, ਅਚੇਤ ਭੁੱਲ ਜਾਣਾ, ਮਨੁੱਖ ਭੁੱਲ ਜਾਣਾ। ਪਰ ਬੇਅੰਤ ਵਿਦਵਾਨ ਸੱਜਣ ਇਹਦੇ ਵੱਖਰੇ ਵੱਖਰੇ ਅਰਥ ਕਰਦੇ ਨੇ। ਗਿਆਨੀ ਸੰਤ ਸਿੰਘ ਜੀ ਮਜਖੀਨ ਜੋ ਇਹਨਾਂ ਪਾਕ ਪੰਕਤੀਆਂ ਦੇ ਅਰਥ ਕਰਦੇ ਨੇ, ਉਹ ਕਹਿੰਦੇ ਨੇ ਵੀ ਉਹ ਪਾਪ ਜਿਨ੍ਹਾਂ ਬਾਰੇ ਤੈਨੂੰ ਚਿੱਤ ਚੇਤਾ ਹੀ ਨਹੀਂ, ਅਚਨਚੇਤ ਪਾਪ ਹੋ ਰਹੇ ਨੇ, ਇਹਨਾਂ ਤੋਂ ਭੈ ਕਰ, ਇਹਨਾਂ ਤੋਂ ਡਰ, ਇਹਨਾਂ ਬਾਰੇ ਸੋਚ, ਇਹਨਾਂ ਨੂੰ ਚੇਤੇ ਕਰ। ਉਹ ਕਹਿੰਦੇ ਨੇ ਉਹ ਪਾਪ ਨੇ ਸੂਖਸ਼ਮ।
ਜਿਨ੍ਹਾਂ ਬਾਰੇ ਤੈਨੂੰ ਸੋਝੀ ਨਹੀਂ ਆਉਂਦੀ। ਤੂੰ ਕਹਿ ਰਿਹਾ ਵੀ ਮੈਂ ਪਾਪੀ ਨਹੀਂ, ਮੈਂ ਗੁਨਾਹੀ ਨਹੀਂ, ਮੈਂ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਦੀ ਕਿਸੇ ਵਿਅਕਤੀ ਨੂੰ ਮਾਰਿਆ ਕੁੱਟਿਆ ਨਹੀਂ, ਗਾਲ ਨਹੀਂ ਕੱਢੀ, ਵੀ ਕਦੇ ਇਹਨਾਂ ਪਾਪਾਂ ਬਾਰੇ ਮੈਂ ਸੋਚਿਆ ਹੀ ਨਹੀਂ। ਕਹਿੰਦੇ ਨੇ ਕੁਝ ਪਾਪ ਇਹੋ ਜਿਹੇ ਨੇ ਜਿਹੜੇ ਸੁੱਤੇ ਸਿੱਧ ਹੀ ਹੋ ਰਹੇ ਨੇ, ਜਿਨ੍ਹਾਂ ਦਾ ਪਤਾ ਆਤਮ ਗਿਆਨ ਦੇ ਜਾਣਨ ਤੋਂ ਬਿਨਾਂ ਲੱਗਦਾ ਹੀ ਨਹੀਂ, ਆਪਣੇ ਆਪ ਹੀ ਹੋ ਰਹੇ ਨੇ, ਆਪਾਂ ਕੀਤੇ ਨਹੀਂ। ਆਪਾਂ ਮੰਨ ਲਓ ਕਿਸੇ ਧਾਰਮਿਕ ਸਥਾਨ ਤੇ ਬੈਠੇ ਹਾਂ, ਮੰਦਰ, ਮਸਜਿਦ, ਗੁਰੂ ਦਰਬਾਰ ਵਿੱਚ, ਇੱਕ ਪਾਕ ਪੰਕਤੀ ਅਸੀਂ ਪੜ੍ਹਦੇ ਹਾਂ, ਪਰਤਰਿਆ ਰੂਪ ਨਾ ਵੇਖੈ ਨੇਤਰ। ਇਹਨਾਂ ਨੇਤਰਾਂ ਨੇ ਕਿਸੇ ਧਾਰਮਿਕ ਸਥਾਨ ਤੇ ਬੈਠਿਆਂ ਵੀ, ਰਸਤੇ ਪਿੰਡ 'ਚ ਜਾਂਦਿਆਂ ਵੀ ਕਿਸੇ ਨਾਲ ਮਲੀਨਤਾ ਵੱਲ ਤੱਕਿਆ ਤੇ ਪਾਪ ਹੋ ਚੁੱਕਾ ਹੈ, ਸੂਖਸ਼ਮ ਪਾਪ। ਆਪਾਂ ਕਦੇ ਨਿੰਦਿਆ ਚੁਗਲੀ ਨਹੀਂ ਕੀਤੀ, ਕਿਸੇ ਨੇ ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਸੁਣਾ ਦਿੱਤੀ, ਅਸੀਂ ਕੰਨ ਰਸ ਕਰਕੇ ਸੁਣ ਲਿਆ ਤੇ ਪਾਪ ਹੋ ਚੁੱਕਾ ਹੈ। ਉਹ ਕਹਿਣ ਲੱਗੇ ਵੀ ਚੋਰ ਨੂੰ ਚੋਰ ਕਹਿ ਦੇਣਾ ਵੀ ਪਾਪ ਹੈ। ਤੇ ਉੱਥੇ ਉਹ ਹਵਾਲਾ ਦਿੰਦੇ ਨੇ, ਕਹਿੰਦੇ ਨੇ ਸੱਜਣ ਠੱਗ ਬਾਬੇ ਦੇ ਸਾਹਮਣੇ ਆ ਜਾਂਦਾ। ਤੁਸੀਂ ਦਾਅਵਾ ਕਰੋਗੇ ਵੀ ਬਾਬੇ ਆਖਿਆ ਹੋਵੇ ਤੂੰ ਚੋਰ ਹੈ, ਠੱਗ ਹੈ, ਇੱਕ ਸ਼ਬਦ ਵੀ ਨਹੀਂ ਵਰਤਿਆ ਉਹਦੇ ਖਿਲਾਫ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਪ੍ਰਿਥੀਆ ਪੂਰੀ ਵਾਹ ਲਾਉਂਦਾ ਹੈ ਆਪਣੇ ਆਪ ਨੂੰ ਗੁਰੂ ਪੇਸ਼ ਕਰਨ ਵਾਸਤੇ ਤੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਆਮ ਵਿਅਕਤੀ ਪੇਸ਼ ਕਰਨ ਲਈ ਹਰ ਹੀਲਾ ਵਰਤਦਾ ਹੈ। ਪਰ ਕੋਈ ਤੁਸੀਂ ਦਾਅਵੇ ਨਾਲ ਕੋਈ ਇੱਕ ਸ਼ਬਦ ਵੀ ਐਸਾ ਵਿਖਾ ਸਕਦੇ ਹੋ ਜਿਹੜਾ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਪ੍ਰਿਥੀਏ ਦੇ ਖਿਲਾਫ ਬੋਲਿਆ ਹੋਵੇ? ਬਾਬਾ ਸੱਜਣ ਠੱਗ ਨੂੰ ਬਾਣੀ ਦੇ ਰਾਹੀਂ ਬਦਲਦਾ ਹੈ, ਡੰਡੇ ਨਾਲ ਨਹੀਂ। ਹਿੰਥਾ ਕਾਹਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਉੱਥੇ ਪ੍ਰਤੀਤ ਬਣ ਗਿਆ ਡੰਡਾ ਸ਼ਬਦ ਦਾ। ਪੈਰਾਂ ਨਾਲ ਮਾੜੇ ਥਾਂ ਤੇ ਚੱਲ ਕੇ ਜਾਣਾ ਹੈ, ਕਿਸੇ ਮਾੜੇ ਦੀ ਸੰਗਤ ਕਰ ਰਹੇ ਹਾਂ, ਸਾਥੀ ਬਣਾ ਰਹੇ ਹਾਂ, ਉਹਦਾ ਸਾਥ ਦੇ ਰਹੇ ਹਾਂ, ਗੁਨਾਹ ਕਰ ਰਹੇ ਹਾਂ।
ਇੱਥੇ ਸਤਿਗੁਰੂ ਪ੍ਰਗਟ ਕਰ ਰਹੇ ਨੇ ਵੀ ਇਹ ਤੇਰੀ ਗਾਫਲਤ ਹੈ, ਤੂੰ ਅਣਜਾਣ ਬਣ ਚੁੱਕਾ ਹੈ, ਮੂਰਖ ਬਣ ਚੁੱਕਾ ਹੈ, ਬੇਪਰਵਾਹ ਹੋ ਗਿਆ ਹੈ, ਇਹ ਪਾਪਾਂ ਤੋਂ ਬਚ। ਕਈ ਵਾਰੀ ਅਸੀਂ ਆਪਣੇ ਤੌਰ ਤੇ ਸਿੱਧ ਕਰਨੇ ਆ ਵੀ ਅਸੀਂ ਗੁਨਾਹੀ ਨਹੀਂ, ਅਸੀਂ ਪਾਪੀ ਨਹੀਂ। ਬਾਣੀ ਤੇ ਕਹਿੰਦੀ ਵੀ ਕਿਸੇ ਪ੍ਰਤੀ ਮਾੜੀ ਸੋਚ ਦਾ ਅੰਦਰ ਪ੍ਰਚਲਨ ਚੱਲ ਜਾਣਾ, ਉਹ ਹਜ਼ਾਰਾਂ ਮੀਲਾਂ ਦੀ ਦੂਰੀ ਤੇ ਬੈਠਾ ਹੈ, ਆਪਣੇ ਨਾਲ ਉਹਦੀ ਵਿਰੋਧਤਾ ਹੈ, ਤੇ ਆਪਾਂ ਉਹਦੇ ਪ੍ਰਤੀ ਮਾੜਾ ਸੋਚ ਲਿਆ, ਇਹ ਵੀ ਗੁਨਾਹ ਹੈ। ਤੇ ਕਈ ਵਾਰੀ ਇਹ ਗੁਨਾਹ ਸਾਡੇ ਲਈ ਬੜਾ ਦੁਖਦਾਈ ਹੁੰਦਾ ਹੈ। ਜਿਹਦੇ ਪ੍ਰਤੀ ਮਾੜੀ ਸੋਚ ਸੋਚ ਰਹੇ ਹਾਂ, ਜਿਹਦੇ ਪ੍ਰਤੀ ਮਾੜੀਆਂ ਗੱਲਾਂ ਚਾਰ ਵਿਅਕਤੀਆਂ 'ਚ ਖੜ੍ਹੇ ਹੋ ਕੇ ਕਰ ਰਹੇ ਹਾਂ, ਹੋ ਸਕਦਾ ਉਹਦੇ ਹੱਥਾਂ 'ਚ ਗੁਟਕਾ ਹੋਵੇ, ਉਹ ਹੱਥ ਵਿੱਚ ਮਾਲਾ ਲੈ ਕੇ ਜਾਂ ਉਂਝ ਚਿੰਤਨ ਵਿੱਚ ਜੁੜਿਆ ਹੋਵੇ, ਅਰਾਧਨਾ। ਇੱਕ ਬੰਦਾ ਸਿਮਰਨ ਕਰ ਰਿਹਾ, ਪਰ ਚਾਰ ਵਿਅਕਤੀ ਉਹਦੀ ਗੁਟਕੋਈ ਕਰ ਰਹੇ ਨੇ, ਮਿੱਟੀ ਪੁੱਟ ਰਹੇ ਨੇ, ਉਹਨਾਂ ਨੂੰ ਬੜਾ ਵੱਡਾ ਦੋਸ਼ ਲੱਗਦਾ ਇਸ ਗੱਲ ਦਾ। ਇੱਥੇ ਸਤਿਗੁਰਾਂ ਸਿੱਧ ਕੀਤਾ ਵੀ ਇਹ ਇਹਦੀ ਗਾਫਲਤਾ ਹੈ, ਬੇਪਰਵਾਹੀ ਹੈ। ਬੇਅੰਤ ਗੁਰਬਾਣੀ ਦੇ ਅੰਗ ਉਹਨਾਂ ਦਾ ਹਵਾਲਾ ਦੇ ਕੇ ਵੀ ਇੱਥੇ ਇੱਥੇ ਇਤਿਹਾਸਕਾਰ ਨੇ ਜਦੋਂ ਅਰਥ ਕੀਤੇ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਉਹਨਾਂ ਨੇ ਅਚੇਤ ਦੇ ਅਰਥ ਗਾਫਲੀ ਕੀਤੇ ਨੇ। ਫਿਰ ਅਚੇਤ ਸ਼ਬਦ ਕਿੱਥੇ ਕਿੱਥੇ ਆਇਆ, ਉਹਦੀ ਵਰਤੋਂ ਕਿਵੇਂ ਕੀਤੀ ਗਈ, ਉਹਦਾ ਹਵਾਲਾ ਵੀ ਦਿੱਤਾ ਹੈ। ਲੰਬੀ ਚੌੜੀ ਉਹਨਾਂ ਵਿਆਖਿਆ ਕੀਤੀ, ਅੰਗ, ਅੰਗ ਦੇ ਦਿੱਤੇ ਵੀ ਇੱਥੇ ਇੱਥੇ ਸ਼ਬਦ ਵਰਤਿਆ ਗਿਆ। ਖੈਰ, ਉਹਨਾਂ ਨੇ ਵਰਤ ਲਿਆ ਵੀ ਗਾਫਲ ਮਨੁੱਖ। ਤੇ ਸਤਿਗੁਰੂ ਸੁਚੇਤ ਕਰ ਰਹੇ ਨੇ ਮਨੁੱਖਤਾ ਨੂੰ ਵੀ ਪਾਪਾਂ ਤੋਂ ਬਚਿਆ ਰਹਿ, ਪਾਪ ਨਹੀਂ ਕਰਨਾ। ਕਿਉਂ ਨਹੀਂ ਕਰਨੇ? ਕਿਉਂਕਿ ਇਹਨਾਂ ਨੇ ਤੇਰੀ ਜ਼ਿੰਦਗੀ ਨੂੰ ਅਸਫਲਤਾ ਵੱਲ ਧੱਕ ਦੇਣਾ। ਜਿਸ ਕਰਮ ਲਈ ਜੀਵਨ ਮਿਲਿਆ, ਜੇ ਤੂੰ ਪਾਪੀ ਬਣਿਆ ਰਿਹਾ, ਇਹਨਾਂ ਤੋਂ ਪਾਸਾ ਨਾ ਵਟਿਆ, ਤੂੰ ਉਸ ਅਕਾਲ ਦਾ ਚਿੰਤਨ ਨਾ ਕੀਤਾ, ਰੱਬ ਨਾਲ ਨਾ ਜੁੜਿਆ, ਰੱਬ ਦੀ ਸ਼ਰਨ ਵਿੱਚ ਨਾ ਆਇਆ, ਤੇ ਆਪਣੇ ਮਕਸਦ ਤੋਂ ਭਟਕ ਜਾਏਗਾ। ਤਾਂ ਕਿ ਨਾਲ ਦੀ ਨਾਲ ਇਹ ਪਾਕ ਪੰਕਤੀ ਉਚਾਰਨ ਕੀਤੀ, ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਕਲ ਭੈ ਭੰਜਨ।
ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ ਰਹਾਉ। ਐ ਗਾਫਲ ਮਨੁੱਖ, ਤੂੰ ਪਾਪਾਂ ਤੋਂ ਬਚਿਆ ਰਹਿ, ਤੇ ਇਹਨਾਂ ਪਾਪਾਂ ਤੋਂ ਬਚਣ ਵਾਸਤੇ ਕਿੱਥੇ ਜਾਏਗਾ? ਕਿਸੇ ਮੜ੍ਹੀ ਤੇ, ਮਠ ਤੇ, ਕਿਸੇ ਦੇਹਧਾਰੀ ਡੰਮ ਗੁਰੂ ਕੋਲ, ਕਿਸੇ ਪੀਰ ਦੀ ਜਗ੍ਹਾ ਨੂੰ ਪੁੱਜੇਗਾ? ਸਤਿਗੁਰ ਆਖਿਆ ਨਹੀਂ, ਜਿਹੜਾ ਦੀਨਾਂ ਤੇ ਦਇਆ ਕਰਨ ਵਾਲਾ ਹੈ, ਜਿਹਦੇ ਕੋਲ ਸਮਰੱਥ ਹੈ ਇਹਨਾਂ ਪਾਪਾਂ ਤੋਂ ਬਚਾਉਣ ਲਈ। ਸਮਰੱਥਾ ਕੀ ਹੈ? ਗੁਰੂ ਨੇ ਸਮਝਾ ਦੇਣਾ ਵੀ ਤੂੰ ਕਰਮ ਕਰਨੇ ਨੇ, ਕਿ ਇਹ ਤੇਰੀ ਜ਼ਿੰਦਗੀ ਦੀ ਵਿਵਰਜਿਤ ਕਰਮ ਨੇ, ਤੂੰ ਇਹਨਾਂ ਦੇ ਨੇੜੇ ਵੀ ਨਹੀਂ ਢੁਕਣਾ। ਪਰ ਗੁਰੂ ਤੇ ਦੱਸੇਗਾ ਤਾਂ ਜੇ ਗੁਰੂ ਕੋਲ ਆਏਗਾ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰੂ ਨੇ ਗਿਆਨ ਦੇਣਾ ਹੈ ਤੇ ਗਿਆਨ ਦੀ ਪ੍ਰਾਪਤੀ ਲਈ ਸਾਰਿਆਂ ਤੋਂ ਪਹਿਲਾ ਕਰਮ ਗੁਰੂ ਕਰਦਾ ਹੈ, ਉਹ ਨਾਮ ਦ੍ਰਿੜ ਕਰਵਾਉਂਦਾ ਹੈ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸ਼ੀ। ਪਹਿਲੋਂ ਇਹ ਭਟਕਦਾ ਸੀ, ਕਦੇ ਇੱਧਰ ਕਦੇ ਉੱਧਰ, ਥਾਂ ਥਾਂ ਦੀ ਟੇਕ ਰੱਖਦਾ ਸੀ। ਪਹਿਲੋਂ ਨਾਮ ਦ੍ਰਿੜ ਕਰਵਾਇਆ, ਦੂਜੀ ਕਿਰਪਾ ਗੁਰੂ ਕੀ ਕਰਦਾ ਜੀ, ਆਪਣਾ ਬਣਾ ਲੈਂਦਾ ਹੈ। ਆਪਣੀ ਨੇੜਤਾ ਬਣ ਗਈ ਕਿਸੇ ਅਫਸਰ ਦੇ ਨਾਲ, ਛੋਟੇ ਛੋਟੇ ਅਹੁਦਿਆਂ ਤੋਂ ਆਰੰਭਦਾ ਹੈ। ਕਿਸੇ ਨੇ ਥਾਣੇ ਵਿੱਚ ਗੱਲ ਬਣ ਗਈ ਐਸ ਐਚ ਓ ਨਾਲ, ਉਹਨੇ ਦੂਜਿਆਂ ਦੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ ਵੀ ਆ ਮੈਂ ਕਰਵਾਵਾਂਗਾ, ਮੇਰੀ ਗੱਲ ਨੂੰ ਬੜੀ ਮੰਨਦਾ। D S P, S S P, D C, ਕਿਸੇ ਨਾਲ ਵੀ ਬਣ ਆਉਂਦੀ ਹੈ, M L A, M P. ਜ਼ਿੰਦਗੀ 'ਚ ਇੱਕ ਧਰਵਾਸ ਜਿਹਾ ਬਣ ਗਿਆ ਵੀ ਹੁਣ ਆਪਾਂ ਨੂੰ ਕੋਈ ਪਰਵਾਹ ਨਹੀਂ, ਵੀ ਆਪਣੀ ਤੇ ਚੱਲਦੀ ਆ, ਆਪਾਂ ਤੇ ਨਾਂ ਲੈ ਦੇਣਾ ਫਲਾਣੇ ਵਿਅਕਤੀ ਦਾ, ਉਹਦੀ ਸਾਰੇ ਮੰਨਦੇ ਨੇ ਤੇ ਮੰਨਦੇ ਵੀ ਹਨ। ਜਿਹੜੇ ਮਾਤੜ ਸਾਥੀ ਨੇ ਉਹਨਾਂ ਦੇ ਕਾਗਜ਼ ਕੋਲ ਵੀ ਹੋਣ ਤਾਂ ਵੀ ਚਲਾਨ ਕੱਟੇ ਜਾਂਦੇ ਨੇ ਗੱਡੀਆਂ ਦੇ। ਜਿਨ੍ਹਾਂ ਦੀ ਸਰਕਾਰੀ ਦਰਬਾਰੇ ਬਣ ਆਉਂਦੀ ਹੋਵੇ, ਇੱਕ ਵੀ ਕਾਗਜ਼ ਨਾ ਹੋਵੇ, ਸਾਰਾ ਕੁਝ ਦੋ ਨੰਬਰ 'ਚ ਹੋਵੇ, ਸ਼ਿਕਾਇਤ ਵੀ ਅਗਲਾ ਕਰਦੇ ਵੀ ਨਹੀਂ ਇਹਦੇ ਕਾਗਜ਼ ਨਹੀਂ, ਤਾਂ ਵੀ ਲਗਾ ਦਿੱਤਾ ਜਾਂਦਾ ਵੀ ਫਲਾਣੇ ਦਾ ਵਿਅਕਤੀ, ਕੋਈ ਗੱਲ ਨਹੀਂ, ਜਾਣ ਦਿਓ। ਸਤਿਗੁਰ ਆਖਿਆ ਜਦੋਂ ਨਾਮ ਦਾ ਪਰਵਾਨਾ ਕੋਲ ਹੋਵੇ ਨਾ, ਉਦੋਂ ਇੱਥੇ ਰਹਿੰਦਿਆਂ ਚਿੰਤਨ ਕਰਨ ਵਾਲਿਆਂ ਦੇ ਕਾਗਜ਼, ਉਹਨਾਂ ਦੇ ਚਲਾਨ ਧਰਤੀ ਤੇ ਪਾੜ ਜਾਂਦੇ ਨੇ। ਧਰਮ ਰਾਏ ਦਰ ਕਾਗਜ਼ ਫਾਰੇ।
ਲੇਖੇ ਦੇ ਕਾਗਜ਼ ਹੀ ਨਹੀਂ, ਫਟ ਗਏ, ਲੋੜ ਹੀ ਨਹੀਂ ਲੇਖਾ। ਲੇਖਾ ਕੋਇ ਨਾ ਪੁੱਛਈ ਜਾਂ ਹਰ ਬਖਸ਼ੰਦਾ। ਜਦੋਂ ਹਰੀ ਬਖਸ਼ਦਾ, ਜਦੋਂ ਪਰਮੇਸ਼ਰ ਬਖਸ਼ਦਾ, ਫਿਰ ਪਰਵਾਹ ਨਹੀਂ ਹੁੰਦੀ। ਇਸ ਕਰਕੇ ਸਤਿਗੁਰਾਂ ਦੀ ਪਾਕ ਬਾਣੀ ਚ ਦੁਹਰਾਇਆ ਗਿਆ ਕਿ ਗੁਰੂ ਅਗਲੀ ਕਿਰਪਾ ਕਰਦਾ ਹੈ, ਉਹ ਤੁਹਾਨੂੰ ਆਪਣਾ ਬਣਾ ਲੈਂਦਾ ਹੈ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕੀ ਕੀਤਾ ਉਹਨੇ? ਕਰ ਕਿਰਪਾ ਆਪਣੋ ਕਰ ਲੀਨਾ। ਹੁਣ ਆਪਣਾ ਬਣਾਇਆ ਕਿਵੇਂ? ਉਹਨੇ ਆਪਣਾ ਬਣਾ ਲਿਆ, ਪਰ ਬਣਾਉਣ ਤੋਂ ਪਹਿਲਾਂ ਤੁਹਾਡੇ ਅੰਦਰੋਂ ਪ੍ਰਗਟ ਹੋ ਗਿਆ। ਵੇਖੋ, ਸ਼ਬਦ ਵਾਰ-ਵਾਰ ਇਹ ਗੱਲ ਆਏਗੀ ਵੀ ਮਨ ਵਿੱਚ ਵਸ ਗਿਆ। ਉੱਥੇ ਵਸਣ ਤੋਂ ਭਾਵ ਹੈ ਵੀ ਉਹ ਤੁਹਾਡੇ ਅੰਦਰ ਹੈ ਤੇ ਸਾਰੇ ਅੰਦਰ ਪਹਿਲਾਂ ਹੀ ਬੈਠਾ ਰੱਬ ਤੇ। ਜਦੋਂ ਤੋਂ ਤੁਹਾਡਾ ਜਨਮ ਹੋਇਆ, ਤੁਹਾਡੇ ਇਹ ਤਨ ਨੂੰ ਬਣਾਉਣ ਦੀ ਪ੍ਰਕਿਰਿਆ ਆਰੰਭ ਹੋਈ, ਰੱਬ ਤੇ ਉਦੋਂ ਤੋਂ ਵਸ ਗਿਆ ਅੰਦਰ। ਗੁਰਬਾਣੀ ਕਹਿੰਦੀ ਉਹਨੇ ਆਪਣੇ ਬਹਿਣ ਲਈ ਘਰ ਬਣਾਇਆ ਹੈ, ਤੇਰਾ ਸਰੀਰ ਨਹੀਂ, ਤੂੰ ਸਮਝੀ ਬੈਠਾ ਵੀ ਤੇਰਾ ਹੈ। ਇਹ ਤੇਰਾ ਘਰ ਵੀ ਪਰਮੇਸ਼ਰ ਦਾ, ਤੇਰਾ ਸਰੀਰ ਵੀ ਪਰਮੇਸ਼ਰ ਦਾ ਘਰ ਹੈ, ਇਹਦੇ ਚ ਰਮਿਆ ਬੈਠਾ ਹੋਇਆ। ਹੁਣ ਉਹ ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਸਰੀਰ ਦੇ ਅੰਦਰ ਸੀ, ਮਨ ਚ ਆ ਗਿਆ ਉਹ। ਜਦੋਂ ਪ੍ਰਗਟ ਹੁੰਦਾ ਫਿਰ ਸਾਰੇ ਪਾਸੇ ਵਿਖਾ ਦਿੰਦਾ ਵੀ ਤੂੰ ਨਹੀਂ, ਤੇਰਾ ਸਰੀਰ ਨਹੀਂ, ਤੇਰੀਆਂ ਚੀਜ਼ਾਂ ਨਹੀਂ, ਇਹ ਨਿਰੰਕਾਰ ਹੈ, ਸਾਰੇ ਪਾਸੇ ਪਰਮੇਸ਼ਰ ਹੈ। ਜਦੋਂ ਸਾਰੇ ਪਾਸਿਓਂ ਰੱਬ ਵਿਖਾਈ ਦਿੱਤਾ, ਇਹਨੇ ਆਖਿਆ ਕਿ ਮੈਨੂੰ ਤੇ ਸਮਝ ਨਹੀਂ ਆਉਂਦੀ, ਮੇਰੇ ਤੇ ਸਾਰੇ ਕੰਮ ਆਪੇ ਹੋ ਰਹੇ ਨੇ। ਰੱਖਿਅਕ ਕੌਣ ਬਣ ਗਿਆ ਜੀ? ਪਰਮੇਸ਼ਰ। ਹਮ ਕੋ ਬਿਘਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਪਰ ਉਹਨੇ ਆਪਣੀ ਜ਼ਿੰਦਗੀ ਦੀ ਖੁਰਾਕ ਬਣਾ ਲਿਆ ਪਰਮੇਸ਼ਰ ਦਾ ਭੋਜਨ। ਚਰਨ ਕਮਲ ਵਸੇ ਰਤੰਤਰ ਅੰਮ੍ਰਿਤ ਹਰ ਰਸ ਚਾਖੇ। ਉਹਨੂੰ ਦੂਜੇ ਭੋਜਨ ਸਵਾਦ ਹੀ ਨਹੀਂ ਲੱਗਦੇ, ਨਹੀਂ ਲੱਗਦੀ ਉਹਨੂੰ ਚੰਗੀ ਰੋਟੀ। ਉਹ ਤੇ ਪਾਣੀ ਤੱਕ ਵੀ ਪੀਣ ਤੋਂ ਗੁਰੇਜ਼ ਕਰਦਾ ਹੈ, ਨੀਂਦਰ ਵੀ ਨਹੀਂ ਆਉਂਦੀ, ਖਾਣਾ ਪੀਣਾ ਚੰਗਾ ਲੱਗਦਾ ਹੀ ਨਹੀਂ। ਆਪਾਂ ਨੂੰ ਤੇ ਇਹ ਇਹਨਾਂ ਨੇ ਨੇੜੇ ਲਾਈ ਰੱਖਿਆ ਵੀ ਬਸ ਇਹੀ ਕਰਮ ਹੈ ਜ਼ਿੰਦਗੀ 'ਚ, ਖਾਣਾ ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ।
ਪਰਿਣਾਮੀ ਤੇ ਕਹਿੰਦਾ ਨਹੀਂ ਦਾਤਾ, ਵੀ ਤੇ ਤੇਰੇ ਦਰਸ਼ਨਾਂ ਤੋਂ ਬਿਨਾਂ ਤੇ ਸਾਰਾ ਕੁਝ ਹੀ ਖਤਮ ਹੋ ਗਿਆ। ਮੋਹਿ ਰਹਿਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਵੀ ਤੇਰੇ ਦਰਸ਼ਨਾਂ ਤੋਂ ਬਿਨਾਂ ਇਹ ਦਿਨ ਰਾਤ, ਇਹ ਖਾਣਾ ਪੀਣਾ, ਇਹ ਸਾਰਾ ਕੁਝ ਬੇਕਾਰ ਹੀ ਹੋ ਗਿਆ। ਨਾ ਖਾਣਾ ਪੀਣਾ ਚੰਗਾ ਲੱਗਦਾ, ਦਿਨ ਵੀ ਨਹੀਂ ਲੰਘਦਾ, ਰਾਤ ਵੀ ਨਹੀਂ ਲੰਘਦੀ। ਫਰੀਦਾ ਰਾਤੀ ਵੱਡੀਆਂ ਧੁੱਖ ਧੁੱਖ ਉੱਠਣ ਪਾਸ, ਧਿਕ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਜਦੋਂ ਕੁਕਰਮਾਂ ਤੋਂ ਜ਼ਿੰਦਗੀ ਬਾਜ ਆ ਜਾਏ, ਜਦੋਂ ਗੁਰੂ ਦੀ ਸ਼ਰਨ ਵਿੱਚ ਸਿੱਖ ਆ ਜਾਏ, ਉਦੋਂ ਸਤਿਗੁਰੂ ਕਹਿੰਦੇ ਨੇ ਫਿਰ ਪਰਮੇਸ਼ਰ ਨੇ ਰੱਖਿਅਕ ਬਣ ਕੇ ਉਸ ਵਿਅਕਤੀ ਨੂੰ ਪਾਪਾਂ ਤੋਂ ਹਟਾ ਦਿੱਤਾ, ਪਾਪ ਕਰਮਾਂ ਤੋਂ ਦੂਰ ਕਰ ਦਿੱਤਾ। ਤੇ ਸਤਿਗੁਰਾਂ ਕਿਹਾ ਪਹਿਲੋਂ ਸਾਰਿਆਂ ਤੋਂ ਉਹਦੇ ਨੇੜੇ ਆ, ਉਸ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਫਿਰ ਉਹਦੇ ਜਸ ਨੂੰ ਗਾ। ਵੇਦ ਪੁਰਾਨ ਜਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋਹ ਧਰ ਰੇ। ਐ ਗਾਫਲ ਮਨੁੱਖ, ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਕੇ ਰੱਖ, ਉਹਦਾ ਚਿੰਤਨ ਕਰ। ਜਿਸ ਪਰਮਾਤਮਾ ਦੇ ਜਸ ਨੂੰ, ਜਿਹਦੇ ਗੁਣਾਂ ਨੂੰ ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਦੇ ਵਿੱਚ ਗਾਇਆ ਜਾ ਰਿਹਾ, ਕਿਉਂਕਿ ਇਹ ਗਾਫਲ ਮਨੁੱਖ ਕੋਈ ਪਾਪਾਂ ਤੋਂ ਬਚਾ ਕੇ ਤੇਰੀ ਜ਼ਿੰਦਗੀ ਨੂੰ ਪਵਿੱਤਰ ਕਰਨ ਵਾਲਾ ਹੈ। ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਤੇਰੀ ਜ਼ਿੰਦਗੀ ਨੂੰ ਪਾਕ ਕਰ ਸਕਦਾ ਹੈ। ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਸਿਮਰ ਕੇ ਤੂੰ ਸਾਰੇ ਪਾਪਾਂ ਤੋਂ ਦੂਰ ਹੋ ਸਕਦਾ ਹੈ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰਣਈ। ਭਾਵ ਕਿ ਉਹਦਾ ਨਾਮ ਸਿਮਰ ਸਿਮਰ ਕੇ ਸਾਰੇ ਪਾਪਾਂ ਤੋਂ ਮੁਕਤ ਹੋ ਜਾ। ਜਿਵੇਂ ਜਿਵੇਂ ਤੂੰ ਨਾਮ ਜਪੇਗਾ, ਤਿਵੇਂ ਤਿਵੇਂ ਜਿਹੜੇ ਸਾਰੇ ਪਾਪ ਨੇ ਉਹਨਾਂ ਦਾ ਭੈ, ਉਹਨਾਂ ਦਾ ਡਰ ਤੇ ਉਹਨਾਂ ਦੇ ਨਾਲ ਲੱਗਣ ਵਾਲੇ ਦੋਸ਼ ਤੇਰੀ ਜ਼ਿੰਦਗੀ ਚੋਂ ਖਤਮ ਹੋ ਜਾਣਗੇ। ਇਹ ਕਰਨਾ ਕਿਉਂ ਹੈ? ਸਤਿਗੁਰੂ ਕਹਿਣ ਲੱਗੇ ਵੇਖੀਂ ਚੇਤੇ ਰੱਖ, ਮਾਨਸ ਦੇਹ ਬਹੁਰ ਨ ਪਾਵੈ, ਕਛੂ ਉਪਾਉ ਮੁਕਤ ਕਾ ਕਰਨੇ। ਇਹ ਮਨੁੱਖਾ ਜੀਵਨ ਜਿਹੜਾ ਹੈ ਇਹ ਫਿਰ ਕਦੇ ਲੱਭ ਨਹੀਂ ਸਕਦਾ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰ ਬਾਰ, ਇਹ ਵਾਰ-ਵਾਰ ਨਹੀਂ ਮਿਲਣਾ। ਤੇ ਇਹਨੂੰ ਤੂੰ ਪਾਪਾਂ ਵਿੱਚ ਲੱਗ ਕੇ ਗਵਾ ਰਿਹਾ। ਆਪਣੇ ਜੀਵਨ ਦੀ ਮੁਕਤੀ ਵਾਸਤੇ ਕੋਈ ਉਪਾਅ ਕਰ। ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰਣੇ।
ਸਤਿਗੁਰੂ ਕਹਿੰਦੇ ਇੱਕ ਵੇਲਾ ਹੈ ਨਾ ਪਾਪਾਂ ਤੋਂ ਖਲਾਸੀ ਪ੍ਰਾਪਤ ਕਰਨ ਦਾ, ਕੋਈ ਇਲਾਜ ਕਰ ਲੈ। ਤੈਨੂੰ ਨਾਨਕ ਨਾਮ ਦੀ ਮੋਹਰ ਲਾ ਕੇ ਸਾਹਿਬਾ ਆਖਿਆ, ਨਾਨਕ ਇਹ ਗੱਲ ਕਹਿੰਦਾ, ਇੱਕ ਤਰਸ ਰੂਪ ਪਰਮਾਤਮਾ ਦੇ ਗੁਣ ਗਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ। ਭਾਵ ਕਿ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਇਹ ਜੀਵਨ ਪ੍ਰਾਪਤ ਹੋਇਆ ਹੈ। ਤੇ ਇਹਦੇ ਵਾਸਤੇ ਤਰੀਕਾ ਸਤਿਗੁਰਾਂ ਨੇ ਸ਼ਬਦ ਦੇ ਰਾਹੀਂ ਇਹ ਦੱਸਿਆ ਵੀ ਜੇ ਇਹ ਸੰਸਾਰ ਭਵ ਸਾਗਰ ਤੋਂ ਪਾਰ ਹੋਣਾ ਹੈ, ਫਿਰ ਤੈਨੂੰ ਪਰਮਾਤਮਾ ਦੀ ਸ਼ਰਨ ਵਿੱਚ ਆਉਣਾ ਪਏਗਾ। ਪਰਮਾਤਮਾ ਦੀ ਸ਼ਰਨ ਵਿੱਚ ਆਉਣਾ ਹੈ ਕਿ ਜੋ ਕੁਝ ਗੁਰੂ ਨੇ ਆਖਿਆ ਹੈ ਉਹਨੂੰ ਆਪਣੀ ਜ਼ਿੰਦਗੀ 'ਚ ਕਮਾਉਣਾ ਪਏਗਾ। ਜੋ ਕੁਝ ਗੁਰੂ ਕਹਿ ਰਿਹਾ ਹੈ ਉਹਦੇ ਅਨੁਸਾਰ ਹੋ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਪਏਗਾ। ਜਦੋਂ ਤੂੰ ਗੁਰੂ ਦੇ ਆਖੇ ਲੱਗ ਕੇ ਆਪਣੀ ਜ਼ਿੰਦਗੀ ਨੂੰ ਤੋਰੇਗਾ, ਜਦੋਂ ਤੂੰ ਗੁਰੂ ਦੇ ਆਖੇ ਲੱਗ ਕੇ ਆਪਣੇ ਜੀਵਨ ਨੂੰ ਜਿਉਣਾ ਆਰੰਭ ਕਰੇਗਾ, ਜਦੋਂ ਤੂੰ ਗੁਰੂ ਦੇ ਆਖੇ ਲੱਗ ਕੇ ਆਪਣੀ ਜ਼ਿੰਦਗੀ 'ਚ ਕਰਮ ਕਰਨੇ ਆਰੰਭ ਕਰ ਦੇਗਾ, ਗੁਰਮਤਿ ਗਾਡੀ ਰਾਹ 'ਤੇ ਚੱਲਣਾ ਸ਼ੁਰੂ ਕਰ ਦੇਗਾ, ਤੇਰੇ ਹਿਰਦੇ ਵਿੱਚ ਗੁਰੂ ਪ੍ਰਤੀ ਭੈ, ਅਦਬ, ਸਤਿਕਾਰ ਵਸਣਾ ਆਰੰਭ ਹੋਏਗਾ। ਇੱਕ ਦਿਨ ਜਪਦਿਆਂ ਜਪਦਿਆਂ ਗੁਰੂ ਤੇਰੇ ਮਨ ਵਿੱਚੋਂ ਪ੍ਰਗਟ ਹੋ ਜਾਏਗਾ। ਉਹ ਕੂੜ ਦੀ ਪਾਲ ਟੁੱਟ ਜਾਏਗੀ, ਜਿਹਨੂੰ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਸਥਿਆਰਾ ਹੋਈਐ ਕਿ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਉਹ ਕੂੜ ਦੀ ਕੰਧ ਟੁੱਟੇਗੀ, ਜਦੋਂ ਉਸ ਕੂੜ ਦੀ ਪਾਲ ਤੋਂ ਸੁਰਖਰੂ ਹੋਵੇਗਾ, ਉਦੋਂ ਗੁਰੂ ਤੈਨੂੰ ਸਾਰੇ ਪਾਸਿਓਂ ਸੁੱਖ, ਖੁਸ਼ੀ, ਖੇੜਾ ਤੇ ਆਨੰਦ ਬਖਸ਼ਿਸ਼ ਕਰੇਗਾ। ਉਸ ਪਾਲ ਦੇ ਟੁੱਟਣ ਤੋਂ ਉਪਰੰਤ ਇਹ ਨੇੜਤਾ ਵੱਧ ਜਾਂਦੀ ਹੈ। ਜਦੋਂ ਨੇੜਤਾ ਵਧੇ, ਉਦੋਂ ਪਰਮੇਸ਼ਰ ਦੀ ਪ੍ਰਾਪਤੀ ਦੇ ਨੇੜੇ ਮਨੁੱਖ ਹੋ ਜਾਂਦਾ ਹੈ। ਹੌਲੀ ਹੌਲੀ ਇੱਕ ਦਿਨ ਪਰਮੇਸ਼ਰ ਅੰਦਰੋਂ ਪ੍ਰਗਟ ਹੋ ਜਾਂਦਾ ਹੈ। ਤੇ ਪਰਮੇਸ਼ਰ ਨੂੰ ਪ੍ਰਗਟ ਕਰਨ ਵਾਸਤੇ ਹੀ ਇਹ ਆਰਾਧਨਾ, ਇਹ ਚਿੰਤਨ, ਇਹ ਸੇਵਾ, ਇਹ ਸਿਮਰਨ, ਇਹ ਸਤਿਗੁਰਾਂ ਨੇ ਤਰੀਕੇ ਦੱਸੇ ਹਨ। ਗੁਰੂ ਕਿਰਪਾ ਕਰੇ ਅਸੀਂ ਪਾਪਾਂ ਤੋਂ ਰਹਿਤ ਹੋ ਕੇ ਆਪਣੀ ਜ਼ਿੰਦਗੀ ਨੂੰ ਰੱਬ ਦੇ ਨੇੜੇ ਲਾ ਕੇ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਲੱਭ ਸਕੀਏ। ਇਹ ਅਰਦਾਸ ਸਾਡੀ ਝੋਲੀ ਵਿੱਚ ਪਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤੇਰੇ ਸਭ ਕੁਛ ਹੈ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੂ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਭ ਕੁਰਬਾਨ ਕੀਤਾ ਗੁਰੂ
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ
ਸੰਤੋ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਪਾਇਆ
ਕਹੈ ਨਾਨਕ ਤਾ ਸੁਖ ਹੋਆ ਤਿਤ ਕਰਨ ਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ।
ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ।
ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ।